ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਤੋਂ ਬਾਅਦ, ਜਿਹੜੀ ਕਿ ਕਾਮਯਾਬ ਨਹੀਂ ਹੋਈ, ਗੋਲੀ ਵੱਜੀ ਨਹੀਂ, ਪਰ ਗੋਲੀ ਜਿਸ ਤਰੀਕੇ ਨਾਲ ਚਲਾਈ ਗਈ ਆ, ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਦੇ ਵਿੱਚ ਬੜੇ ਵੱਡੇ ਪੱਧਰ ਤੇ ਤਰਥੱਲੀ ਮੱਚੀ ਆ। ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਸਹੀ ਕਹਿ ਰਿਹਾ, ਕੋਈ ਗਲਤ ਕਹਿ ਰਿਹਾ। ਕੋਈ ਕਹਿੰਦਾ ਵੀ ਭਾਈ ਇਹ ਤਾਂ ਸਾਜ਼ਿਸ਼ ਆ, ਕੋਈ ਕਹਿੰਦਾ ਜੀ ਇਹ ਤਾਂ ਪ੍ਰੀ ਪਲੈਨਡ ਸੀ। ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ ਕਿ ਹਰ ਥਾਂ ਦੇ ਉੱਤੇ ਅਸੀਂ ਸ਼ੱਕ ਵੀ ਪੈਦਾ ਕਰਦੇ ਹਾਂ, ਹਰ ਥਾਂ ਦੇ ਉੱਤੇ ਸਾਡੀ ਸੋਚ ਸਿਆਸੀ ਹੋ ਜਾਂਦੀ ਹੈ, ਹਰ ਥਾਂ ਦੇ ਉੱਤੇ ਅਸੀਂ ਧੜਿਆਂ ਦੇ ਵਿੱਚ ਵੰਡੇ ਜਾਂਦੇ ਹਾਂ। ਸੁਖਬੀਰ ਸਿੰਘ ਬਾਦਲ ਦੇ ਗੋਲੀ ਨਹੀਂ ਵੱਜੀ, ਗੋਲੀ ਮਾਰਨ ਦੀ ਕੋਸ਼ਿਸ਼ ਨਾਕਾਮ ਹੋ ਗਈ, ਇਹ ਇੱਕ ਚੰਗੀ ਗੱਲ ਆ। ਮੇਰੀ ਨਜ਼ਰ ਦੇ ਵਿੱਚ ਇਹ ਇੱਕ ਚੰਗੀ ਗੱਲ ਆ। ਸੁਖਬੀਰ ਸਿੰਘ ਦੀ ਥਾਂ ਦੇ ਉੱਤੇ ਕੋਈ ਹੋਰ ਬਰਛਾ ਲੈ ਕੇ ਬੈਠਾ ਹੁੰਦਾ, ਤੁਸੀਂ ਹੁੰਦੇ, ਮੈਂ ਹੁੰਦਾ, ਕੋਈ ਹੋਰ ਅਕਾਲੀ ਦਲ ਦੀ ਥਾਂ ਤੇ ਕਾਂਗਰਸੀ ਆਗੂ ਹੋਵੇ, ਆਪ ਵਾਲਾ ਹੋਵੇ, ਬੀਜੇਪੀ ਵਾਲਾ ਹੋਵੇ, ਤ੍ਰਿਣਮੂਲ ਕਾਂਗਰਸ ਵਾਲਾ ਹੋਵੇ, ਅੰਨਾ ਡੀਐਮਕੇ ਵਾਲਾ ਹੋਵੇ, ਉੱਥੇ ਕੋਈ ਵੀ ਬੈਠਾ ਹੁੰਦਾ ਤੇ ਇਸ ਤਰੀਕੇ ਦੇ ਨਾਲ ਉਹਦੇ ਜੇਕਰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜਾਊਗੀ ਤਾਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਹੋਣੀ ਚਾਹੀਦੀ ਹੈ, ਜਿਵੇਂ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਕੀਤੀ ਆ। ਪਰ ਕਈ ਲੋਕ ਇਹ ਗੱਲ ਕਹਿੰਦੇ ਰਹੇ, ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਵੀ ਸਾਡਾ ਸੁਭਾਅ ਕੈਸਾ ਸਨਕੀ ਹੋ ਗਿਆ। ਕਈ ਲੋਕ ਇਹ ਗੱਲ ਕਹਿੰਦੇ ਰਹੇ, ਇਹ ਤਾਂ ਜੀ ਪ੍ਰੀ ਪਲੈਨਡ ਆ, ਇਹ ਤਾਂ ਚਰਚਾ ਦੇ ਵਿੱਚ ਆਉਣ ਦੇ ਲਈ ਆਪੇ ਹੀ ਸਾਰਾ ਕੁਝ ਕੀਤਾ ਗਿਆ। ਇਹ ਤਾਂ ਜੀ ਮੇਰਾ ਖਿਆਲ ਆ ਹਰ ਬੰਦਾ ਇਹ ਗੱਲ ਸੋਚਦਾ, ਆਪੋ ਆਪਣੇ ਦਿਮਾਗ ਦੇ ਘੋੜੇ ਆ, ਜਿੱਧਰ ਨੂੰ ਆਪਾਂ ਮਰਜ਼ੀ ਭਜਾ ਸਕਦੇ ਆ। ਬੰਦੇ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਇਹ ਸਾਜ਼ਿਸ਼ਨ ਕੀਤਾ ਗਿਆ ਤਾਂ ਜੋ ਲੋਕਾਂ ਦੇ ਵਿੱਚ ਇੱਕ ਵਾਰ ਫਿਰ ਅਕਾਲੀ ਦਲ ਦਾ ਉਭਾਰ ਹੋ ਸਕੇ। ਤੇ ਜਦੋਂ ਪੂਰਾ ਵੇਰਵਾ ਸਾਹਮਣੇ ਆਇਆ ਕਿ ਜਿਹਨੇ ਗੋਲੀ ਚਲਾਈ ਚੌੜਾ ਹੋਰਾਂ ਨੇ, ਉਹਨਾਂ ਦਾ ਅਪਰਾਧਿਕ ਪਿਛੋਕੜ ਕਿਵੇਂ ਆ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਕੇਸ ਜੁੜੇ ਰਹੇ ਆ, ਯੂਆਪਾ ਦਾ ਕੇਸ, ਕਈ ਹੋਰ ਤਰ੍ਹਾਂ ਦੇ ਕੇਸ ਨਾਲ ਜੁੜੇ ਰਹੇ ਆ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਹੋਰ ਵੇਰਵੇ ਸਾਹਮਣੇ ਆਏ ਆ, ਤਾਂ ਹੁਣ ਇਸ ਗੱਲ ਨੂੰ ਕੁਝ ਹੱਦ ਤੱਕ ਠੱਲ ਪੈ ਗਈ ਆ ਕਿ ਭਾਈ ਇਹ ਆਪੇ ਗੋਲੀ ਚਲਵਾਈ ਗਈ ਆ, ਇਹ ਪ੍ਰੀ ਪਲੈਨਡ ਆ, ਇਹ ਸਾਜ਼ਿਸ਼ ਦਾ ਇੱਕ ਹਿੱਸਾ, ਇਹ ਜਾਣਬੁੱਝ ਕੇ ਚਰਚਾ ਦੇ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਗਈ ਆ। ਹੁਣ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਨੂੰ, ਇਸ ਸਵਾਲ ਨੂੰ ਠੱਲ ਪੈ ਗਈ ਆ। ਨਿਰੰਜਣ ਸਿੰਘ ਚੌੜਾ ਦੇ ਇਤਿਹਾਸ ਦੇ ਵੱਲ ਆਪਾਂ ਬਾਅਦ ਦੇ ਵਿੱਚ ਜਾਂਦੇ ਹਾਂ, ਜਾਂ ਤੁਸੀਂ ਵੱਖ-ਵੱਖ ਥਾਵਾਂ ਤੇ ਪੜ੍ਹ ਹੀ ਲਿਆ ਹੋਣਾ, ਉਹਦੇ ਇਤਿਹਾਸ ਦੇ ਵਿੱਚ ਜਾਣ ਦੀ ਲੋੜ ਵੀ ਨਹੀਂ ਆ। ਪਰ ਗੱਲ ਇਹ ਆ, ਉਦਾਹਰਨ ਦੇ ਤੌਰ ਤੇ ਮੈਂ ਕਹਿਣਾ, ਹਾਲਾਂਕਿ ਕਦੇ ਕਿਸੇ ਦੇ ਗੋਲੀ ਨਾ ਵੱਜੇ, ਜੇਕਰ ਸੁਖਬੀਰ ਸਿੰਘ ਬਾਦਲ ਦੇ ਗੋਲੀ ਵੱਜ ਜਾਂਦੀ, ਜੇਕਰ ਉਹਦਾ ਜਾਨੀ ਤੌਰ ਦੇ ਉੱਤੇ ਨੁਕਸਾਨ ਹੋ ਜਾਂਦਾ, ਤਾਂ ਦੁਨੀਆ ਭਰ ਦੇ ਵਿੱਚ ਸਾਡੀ ਇਮੇਜ, ਸਾਡਾ ਅਕਸ ਕੀ ਜਾਣਾ ਸੀ ਕਿ ਇੱਕ ਸਿੱਖ ਨੇ ਦੂਜੇ ਸਿੱਖ ਦੇ ਗੋਲੀ ਮਾਰ ਦਿੱਤੀ, ਉਹਦਾ ਜਾਨੀ ਤੌਰ ਤੇ ਨੁਕਸਾਨ ਕਰ ਦਿੱਤਾ। ਤੇ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਕੁਰਸੀਆਂ ਦੇ ਉੱਤੇ ਬੈਠ ਕੇ, ਵੱਖ-ਵੱਖ ਦੁਨੀਆ ਦੇ ਹਿੱਸਿਆਂ ਦੇ ਵਿੱਚ ਬਹਿ ਕੇ ਕਿ ਭਾਈ ਸਿੱਖ ਤਾਂ ਵੰਡੇ ਹੋਏ ਆ, ਇਹ ਤਾਂ ਡੱਡੂਆਂ ਦੀ ਪੰਸੇਰੀ ਵਰਗੇ ਬਣੇ ਪਏ ਆ। ਜਿਵੇਂ ਡੱਡੂ ਆ ਜਿਹੜੇ ਉਹ 5 ਕਿਲੋ ਤੱਕੜੀ ਦੇ ਵਿੱਚ ਕਦੇ ਤੋਲੇ ਨਹੀਂ ਜਾ ਸਕਦੇ, ਜੇ 4.75 ਕਿਲੋ ਜਦੋਂ ਹੁੰਦੇ ਆ ਨਾ, ਉਦੋਂ ਹੀ ਤਿੰਨ ਚਾਰ ਵਿੱਚੋਂ ਛਾਲਾਂ ਮਾਰ ਜਾਂਦੇ ਵੀ ਭਾਈ ਇਹ ਤਾਂ ਇਸ ਤਰੀਕੇ ਦੀਆਂ ਲੜਾਈਆਂ ਲੜਦੇ ਆ। ਤੇ ਫਿਰ ਆਪਣਾ ਕੀ ਵਧੀਆ ਇਮੇਜ ਜਾਂਦੀ, ਕੀ ਆਪਣਾ ਅਕਸ ਬਹੁਤ ਵਧੀਆ ਬਣਦਾ, ਫਿਰ ਆਪਣਾ ਪ੍ਰਭਾਵ ਕੀ ਜਾਣਾ ਸੀਗਾ। ਤੁਹਾਨੂੰ ਚੇਤੇ ਹੋਣਾ ਕਿ 41 ਸਾਲ ਪਹਿਲਾਂ, 4 ਦਹਾਕੇ ਤੋਂ ਵੱਧ ਦਾ ਸਮਾਂ ਹੋ ਗਿਆ, 41 ਸਾਲ ਪਹਿਲਾਂ ਇਸੇ ਥਾਂ ਦੇ ਉੱਤੇ ਦਰਬਾਰ ਸਾਹਿਬ ਦੇ ਵਿੱਚੋਂ ਬਾਹਰ ਨਿਕਲਦੇ ਵਕਤ ਇੱਕ ਉਸ ਵੇਲੇ ਦੇ ਡੀਆਈਜੀ ਦੇ ਗੋਲੀ ਵੱਜੀ ਸੀ, ਉਹਦਾ ਨਾਂ ਸੀਗਾ ਜੀ AS Atwal.
ਦਰਬਾਰ ਸਾਹਿਬ ਦੇ ਬਾਹਰ ਮੱਥਾ ਟੇਕ ਕੇ ਜਦੋਂ ਬਾਹਰ ਨਿਕਲੇ ਤਾਂ ਕੰਪਲੈਕਸ ਦੇ ਬਾਹਰ ਜਦੋਂ ਆਏ ਤੇ ਉਸ ਵੇਲੇ ਇੱਕ ਅਣਪਛਾਤੇ ਦੇ ਵੱਲੋਂ ਗੋਲੀ ਮਾਰੀ ਗਈ ਸੀ। ਉਦੋਂ ਇਸ ਖਬਰ ਦੀ ਬਹੁਤ ਵੱਡੇ ਪੱਧਰ ਤੇ ਚਰਚਾ ਹੋਈ। ਉਦੋਂ ਦੇ ਗ੍ਰਹਿ ਮੰਤਰੀ ਨੇ ਵੀ ਇਸ ਮਸਲੇ ਦੇ ਉੱਤੇ ਤੇ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੀ ਸੀ, ਉਦੋਂ ਗੱਲ ਕੀਤੀ ਸੀ। ਇਹ ਗੱਲ ਹੈਗੀ ਜੀ 25 ਅਪ੍ਰੈਲ ਤੇ 1983 ਦੀ। 25 ਅਪ੍ਰੈਲ 1983 ਤੋਂ ਬਾਅਦ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਾਹਰਲੇ ਪਾਸੇ, ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਗੋਲੀ ਚੱਲੀ ਆ। ਸੋ ਇਸ ਖਬਰ ਦੀ ਨਿਖੇਧੀ ਕਰਨ ਵਾਲੇ ਨਿਖੇਧੀ ਕਰਦੇ ਆ, ਸਾਜ਼ਿਸ਼ ਕਹਿਣ ਵਾਲੇ ਸਾਜ਼ਿਸ਼ ਕਹਿੰਦੇ ਆ। ਪਰ ਜਦੋਂ ਮੈਂ ਉਸ ਥਾਂ ਨੂੰ ਦੇਖਿਆ, ਉਸ ਗੋਲ ਘਤਾਰੇ ਨੂੰ ਦੇਖਿਆ, ਉਸ ਗ੍ਰਿਲ ਨੂੰ ਦੇਖਿਆ, ਉਸ ਥਾਂ ਤੇ ਜਿੱਥੇ ਕਿ ਗੋਲੀ ਵੱਜੀ ਆ, ਉਹ ਮੈਨੂੰ ਨਿੱਜੀ ਤੌਰ ਤੇ ਲੱਗਾ ਵੀ ਯਾਰ ਇਹ ਤਾਂ ਬਹੁਤ ਵੱਡਾ ਗਲਤ ਕੰਮ ਹੈਗਾ। ਹੁਣ ਤੁਸੀਂ ਇਹਨੂੰ ਜੋ ਮਰਜ਼ੀ ਕਹੋ, ਤੁਹਾਡੀ ਆਪੋ ਆਪਣੀ ਸੋਚ ਆ, ਪਰ ਮੈਂ ਇਸ ਗੱਲ ਨੂੰ ਕਿਵੇਂ ਕਹਾਂ ਵੀ ਬਹੁਤ ਸੋਹਣੀ ਤੇ ਬੜੀ ਸੁਲੱਖਣੀ ਗੱਲ, ਮੈਂ ਕਿਹੜੇ ਮੂੰਹ ਨਾਲ ਕਹਾਂ ਕਿ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਗੋਲੀ ਵੱਜੀ ਆ। ਉਹ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਗੋਲੀ ਮਾਰਨ ਨੂੰ ਆਪਾਂ ਬਹਾਦਰੀ ਵਾਲਾ ਕੰਮ ਕਹੀਏ, ਆਪਾਂ ਸ਼ਾਨਾ ਮੱਤਾ ਕੰਮ ਕਹੀਏ ਜਾਂ ਕੀ ਕਹੀਏ? ਆਪਾਂ ਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਮੈਂ ਕੋਈ ਸੁਖਬੀਰ ਸਿੰਘ ਬਾਦਲ ਦਾ ਪ੍ਰਚਾਰਕ ਨਹੀਂ, ਨਾ ਤਾਂ ਮੈਂ ਉਹਨਾਂ ਦਾ ਕੋਈ OSD ਲੱਗਣਾ ਤੇ ਨਾ ਮੈਂ ਉਹਨਾਂ ਦਾ ਕੋਈ ਮੀਡੀਆ ਸਲਾਹਕਾਰ ਆ, ਨਾ ਮੇਰੀ ਕਦੇ ਬਣਨ ਦੀ ਇੱਛਾ ਤੇ ਨਾ ਮੈਂ ਕਦੇ ਵੋਟ ਪਾਈ ਹੋਊਗੀ ਜਾਂ ਨਹੀਂ ਪਾਈ ਹੋਊਗੀ। ਇਹ ਮੇਰਾ ਨਿੱਜੀ ਤੌਰ ਦੇ ਉੱਤੇ ਮਸਲਾ ਹੈਗਾ, ਤੁਹਾਡਾ ਆਪਣਾ ਮਸਲਾ ਹੈਗਾ। ਹੋ ਸਕਦਾ ਮੈਂ ਕਿਸੇ ਨੂੰ ਵੀ ਨਾ ਵੋਟ ਪਾਉਂਦਾ ਹੋਵਾਂ, ਹੋ ਸਕਦਾ ਮੈਂ ਕਿਸੇ ਹੋਰ ਪਾਰਟੀ ਨੂੰ ਪਾਉਂਦਾ ਹੋਵਾਂ, ਮੈਂ ਪ੍ਰਚਾਰਕ ਨਹੀਂ ਆ। ਪਰ ਜਿਹੜੀ ਗੱਲ ਗਲਤ ਆ ਉਹ ਤਾਂ ਗਲਤ ਕਹਿਣੀ ਬਣਦੀ ਆ। ਜੇ ਨਿਰੰਜਣ ਸਿੰਘ ਚੌੜਾ ਹੋਰਾਂ ਦੇ ਵੀ ਗੋਲੀ ਵੱਜੇ ਤਾਂ ਇਹ ਵੀ ਗਲਤ ਆ, ਮੈਂ ਇਸ ਗੱਲ ਦੀ ਵੀ ਨਿਖੇਧੀ ਕਰੂੰਗਾ। ਜੇ ਕਿਸੇ ਹੋਰ ਦੇ ਗੋਲੀ ਵੱਜੇ ਇਹ ਵੀ ਗਲਤ ਆ। ਆਪਾਂ ਕੀ ਪ੍ਰਭਾਵ ਕੀ ਸਿਰਜਣਾ ਚਾਹੁੰਦੇ ਆ? ਗੱਲ ਇਹ ਹੈ ਕਿ ਕੁਝ ਕੁ ਵਰੇ ਪਹਿਲਾਂ, ਚਲੋ ਜਦੋਂ ਕੋਈ ਵੀ ਘਟਨਾ ਵਾਪਰ ਜਾਂਦੀ ਆ, ਉਸ ਤੋਂ ਬਾਅਦ ਨਾ ਬਹੁਤ ਸਾਰੀਆਂ ਖਬਰਾਂ ਬਾਹਰ ਨਿਕਲ ਕੇ ਆਉਂਦੀਆਂ ਹੁੰਦੀਆਂ, ਮੀਡੀਆ ਦੇ ਵਿੱਚ ਆਉਂਦਾ ਵੀ ਇੱਕ ਵਾਰੀ ਭਾਈ ਇਸ ਸਾਲ ਦੇ ਵਿੱਚ ਇਹਨੇ ਐਂ ਕੀਤਾ ਸੀ, ਇਸ ਸਾਲ 'ਚ ਇਹਨੇ ਐਂ ਕੀਤਾ ਸੀ, ਇਸ ਸਾਲ 'ਚ ਇਹਨੇ ਐਂ ਕੀਤਾ ਸੀ। ਮੈਂ ਇਹ ਗੱਲ ਸੋਚਦਾ ਵੀ ਭਾਈ 2013 ਦੀ ਇੱਕ ਇੰਟਰਵਿਊ ਦੇ ਵਿੱਚ ਚੌੜਾ ਹੋਰਾਂ ਨੇ ਗੱਲ ਕਹੀ ਸੀ ਕਿ ਬਾਦਲ ਪਰਿਵਾਰ ਨਿਸ਼ਾਨੇ ਦੇ ਉੱਤੇ ਆ, ਤੇ ਉਸ ਤੋਂ ਬਾਅਦ ਹੁਣ ਆ ਜਿਹੜੀ ਉਹ ਇਸ ਨਿਸ਼ਾਨੇ ਦੇ ਉੱਤੇ ਲੈਣ ਦੀ ਗੱਲ ਸਾਹਮਣੇ ਆਈ ਆ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪਾਂ ਜਾਣਦੇ ਕਿ ਜਥੇਦਾਰ ਸਾਹਿਬਾਨ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ, ਧਾਰਮਿਕ ਸਜ਼ਾ। ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਵੀ ਕੀਤਾ ਸੀਗਾ, ਵੱਖ-ਵੱਖ ਥਾਵਾਂ ਦੇ ਉੱਤੇ ਇਸ ਗੱਲ ਨੂੰ ਬਿਆਨ ਵੀ ਕੀਤਾ। ਪਰ ਗੱਲ ਇਹ ਆ, ਜਿਹੜਾ ਬੰਦਾ ਉਸ ਥਾਂ ਦੇ ਉੱਤੇ ਜਥੇਦਾਰ ਸਾਹਿਬਾਨ ਦੇ ਹੁਕਮ ਦੇ ਮੁਤਾਬਕ ਸਜ਼ਾ ਦਾ ਭੁਗਤਾਨ ਕਰ ਰਿਹਾ, ਧਾਰਮਿਕ ਡਿਊਟੀ ਆਪਣੀ ਨਿਭਾ ਰਿਹਾ ਜਿਹੜੀ ਵੀ ਲਾਈ ਗਈ ਆ, ਤੇ ਉਸ ਥਾਂ ਦੇ ਉੱਤੇ ਆਪਾਂ ਗੋਲੀ ਮਾਰ ਕੇ ਆਪਣੇ ਹਰਖ ਦਾ, ਆਪਣੇ ਗੁੱਸੇ ਦਾ, ਆਪਣੇ ਵਿਰੋਧ ਦਾ, ਆਪਣੇ ਜਜ਼ਬਾਤ ਦਾ ਪ੍ਰਗਟਾਵਾ ਕਰਦੇ ਆ, ਤਾਂ ਇਹਦਾ ਮਤਲਬ ਇਹ ਆ ਕਿ ਭਾਈ ਸਾਡੇ ਕੋਲੇ ਸਿਰਫ ਗੋਲੀ ਦੀ ਭਾਸ਼ਾ ਰਹਿ ਗਈ ਆ, ਹੋਰ ਸਾਡੇ ਕੋਲੇ ਭਾਸ਼ਾਵਾਂ ਵੀ ਮੁੱਕ ਗਈਆਂ। ਮੇਰੀ ਇੱਕ ਬੇਨਤੀ ਆ ਵੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਹਰ ਗੱਲ ਦਾ ਇੱਕ ਪੜੁੱਲ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਇੰਨੀ ਹਨੇਰੀ ਆਈ ਹੁੰਦੀ ਆ, ਇੰਨੀ ਕਾਹਲੀ ਆਈ ਹੁੰਦੀ ਆ ਵੀ ਯਾਰ ਮੈਂ ਕੁਛ ਨਾ ਕੁਛ ਕਹਿ ਦਿਆਂ, ਆਹ ਦੇਖੋ ਜੀ ਮੈਂ ਕੁਛ ਨਾ ਕੁਛ ਕਹਿ ਦਿਆਂ। ਜੇ ਇੱਥੇ ਕੋਈ ਕੇਜਰੀਵਾਲ ਦੇ ਨਾਲ ਸੰਬੰਧਿਤ ਹੋਵੇ ਆਪਾਂ ਤਾਂ ਮੌਜੂਦ ਆਉਂਦੇ ਆ, ਜੇ ਕਿਤੇ ਕੈਪਟਨ ਨਾਲ ਸੰਬੰਧਿਤ ਹੋਵੇ ਆਪਾਂ ਤਾਂ ਮੌਜੂਦ ਆਉਂਦੇ ਆ, ਜੇ ਕਿਸੇ ਗਾਇਕ ਦੇ ਨਾਲ ਕੁਝ ਘਟਨਾ ਵਾਪਰ ਜਾਂਦੀ ਤਾਂ ਮੌਜੂਦ ਆਉਂਦੇ ਆ। ਆਪਾਂ ਨੂੰ ਮੌਜੂਦ ਆਉਣ ਦੀ ਥਾਂ ਦੇ ਉੱਤੇ ਗੰਭੀਰਤਾ ਦੇ ਨਾਲ ਉਸ ਗੱਲ ਦੀ ਗੰਭੀਰਤਾ ਨੂੰ, ਮਸਲੇ ਨੂੰ ਸਮਝਣ ਦੀ ਲੋੜ ਹੈਗੀ ਆ। ਸੋ ਸੁਖਬੀਰ ਸਿੰਘ ਦੇ ਉੱਤੇ ਗੋਲੀ ਚਲਾਉਣਾ ਇਹ ਕੋਈ ਬਹਾਦਰੀ ਵਾਲੀ ਗੱਲ ਨਹੀਂ। ਮੈਨੂੰ ਇੱਕ ਬੰਦੇ ਨੇ ਗੱਲ ਕਹੀ, ਕਹਿੰਦੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕੀ ਫਰਕ ਪਿਆ, ਇੰਨੇ ਇੰਨੇ ਵੱਡੇ ਕਾਂਡ ਹੋਏ ਤੇ ਹੁਣ ਜਥੇਦਾਰਾਂ ਨੇ ਗੱਲ ਕੀਤੀ ਭਾਂਡੇ ਮਾਂਜਣੇ, ਬਰਛਾ ਲੈ ਕੇ ਬਹਿਣਾ, ਤੁਸੀਂ ਗੁਰਬਾਣੀ ਸਰਵਣ ਕਰਨੀ, ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਨੀ, ਤੁਸੀਂ ਟਾਇਲਟ ਸਾਫ਼ ਕਰਨੀ ਆ, ਇਹ ਸਜ਼ਾਵਾਂ ਹੁੰਦੀਆਂ ਕੋਈ?
ਤੇ ਮੈਂ ਕਿਹਾ ਜੀ ਇਹ ਸਜ਼ਾ ਤੋਂ ਘੱਟ ਆ ਵੀ ਸਾਰੀ ਉਮਰ ਜਦੋਂ ਸੁਖਬੀਰ ਸਿੰਘ ਬਾਦਲ ਦੁਨੀਆ ਦੇ ਉੱਤੇ ਨਾ ਵੀ ਹੋਇਆ, ਸਾਰੀ ਉਮਰ ਉਹਦੀਆਂ ਵੀਡੀਓ ਤੇ ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਤੈਰਦੀਆਂ ਰਹਿਣੀਆਂ। ਤੇ ਇਹ ਦੱਸੋ ਜੀ ਕਿ ਇਹ ਬਦਨਾਮੀ ਆ ਕਿ ਇੱਜ਼ਤ ਦਾ ਪ੍ਰਗਟਾਵਾ? ਇਸ ਤੋਂ ਵੱਡੀ ਗੱਲ ਮੈਂ ਕਿਹਾ ਜੀ, ਇੱਕ ਤਾਂ ਹੁੰਦਾ ਮਨੁੱਖ ਨੂੰ ਵੈਸੇ ਕੁਝ ਨਾ ਕੁਝ ਜਾਨੀ ਤੌਰ ਤੇ ਨੁਕਸਾਨ ਕਰਨਾ, ਇੱਕ ਹੁੰਦਾ ਜੀ ਕਿ ਦੇਖੋ ਜਿਸ ਤਰੀਕੇ ਦੇ ਨਾਲ ਸਾਰੀ ਉਮਰ ਗੱਲਾਂ ਘੁੰਮ-ਘੁੰਮ ਕੇ ਸਾਹਮਣੇ ਆਉਣੀਆਂ, ਸਾਰੀ ਉਮਰ ਹੀ ਗੱਲਾਂ ਤੈਰਦੀਆਂ ਰਹਿਣੀਆਂ, ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਅੱਗੇ ਪਹੁੰਚਦੀਆਂ ਰਹਿਣੀਆਂ। ਸੋ ਮੈਂ ਤਾਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ ਕਿ ਵਿਧੀ ਵਿਧਾਨ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੋਂ ਲੈ ਕੇ ਤੇ ਸੁਖਬੀਰ ਸਿੰਘ ਬਾਦਲ ਤੱਕ ਆ ਜਾਓ, ਜਦੋਂ ਜਦੋਂ ਵੀ ਜਿੰਨੀਆਂ ਵੀ ਜਿਹੜੇ ਜਿਹੜੇ ਵੀ ਲੋਕਾਂ ਨੂੰ ਸਜ਼ਾਵਾਂ ਹੋਈਆਂ ਤਨਖਾਹੀਆ ਕਰਾਰ ਦਿੱਤਾ, ਜਿਹੜੇ ਜਿਹੜੇ ਵੀ ਲੋਕਾਂ ਨੂੰ ਪੰਥ ਦੇ ਵਿੱਚੋਂ ਛੇਕਿਆ, ਜਿਨ੍ਹਾਂ ਜਿਨ੍ਹਾਂ ਨੂੰ ਵੀ ਤਨਖਾਹ ਲਾਈ ਗਈ ਆ, ਉਹ ਕਦੇ ਪੜ੍ਹ ਤਾਂ ਲਓ ਵੀ ਕਿਹੜੇ ਪ੍ਰਸੰਗ ਦੇ ਵਿੱਚ ਲਾਈ ਗਈ ਆ, ਕਦੋਂ ਲਾਈ ਗਈ ਆ, ਕਿਹੜੇ ਕਾਰਨ ਕਰਕੇ ਲਾਈ ਗਈ ਆ। ਤੁਸੀਂ ਭਾਈ ਰੂਪ ਸਿੰਘ ਦੀ ਕਿਤਾਬ ਪੜ੍ਹ ਲਓ, ਜੇਕਰ ਮੇਰੇ ਚੇਤੇ ਦੇ ਵਿੱਚੋਂ ਗੱਲ ਵਿਸਰੇ ਨਾ ਤਾਂ ਉਹਦਾ ਨਾਂ ਹੈਗਾ ਜੀ ਹੁਕਮਨਾਮੇ, ਆਦੇਸ਼ ਤੇ ਸੰਦੇਸ਼। ਇਹ ਕਿਤਾਬ ਬਹੁਤ ਮੁੱਲਵਾਨ ਆ, ਇਹਨੂੰ ਤੁਸੀਂ ਲੈ ਲਿਓ, ਇਹਨੂੰ ਪੜ੍ਹ ਲਓ ਤੇ ਫਿਰ ਆਪਣੇ ਆਪਣੇ ਵਿਚਾਰ ਸਾਂਝੇ ਕਰ ਲਓ। ਸੋ ਮੇਰੇ ਖਿਆਲ ਦੇ ਮੁਤਾਬਕ ਇੱਦਾਂ ਗੋਲੀਆਂ ਚੱਲਣ ਦੇ ਨਾਲ ਕਿਸੇ ਸਿੱਖੀ ਦੀ ਸੇਵਾ ਨਹੀਂ ਹੁੰਦੀ। ਜੇਕਰ ਕੋਈ ਸਰਕਾਰੀ ਗੋਲੀ ਚੱਲੇ ਤਾਂ ਵੀ ਨਹੀਂ ਸੇਵਾ ਹੁੰਦੀ, ਜੇਕਰ ਕਿਸੇ ਹੋਰ ਦੀ ਗੋਲੀ ਚੱਲੇ ਤਾਂ ਵੀ ਨਹੀਂ ਸੇਵਾ ਹੁੰਦੀ। ਤੇ ਜਦੋਂ ਅਸੀਂ ਸਿੱਖ ਸਿੱਖ ਦੀ ਪੱਗ ਲਾਹੁੰਦਾ, ਜਦੋਂ ਸਿੱਖ ਸਿੱਖ ਦੇ ਉੱਤੇ ਗੋਲੀ ਚਲਾਉਂਦਾ, ਜਦੋਂ ਸਿੱਖ ਆਗੂ ਇੱਕ ਦੂਜੇ ਦੇ ਉੱਤੇ ਸ਼ੱਕ ਕਰਦੇ ਆ, ਜਦੋਂ ਇੱਕ ਦੂਜੇ ਦੀਆਂ ਜੜ੍ਹਾਂ ਦੇ ਵਿੱਚ ਬਹਿਣ ਦੀ ਕੋਸ਼ਿਸ਼ ਕਰਦੇ ਆ, ਤੇ ਜਿਹੜੇ ਉਹ ਬੰਦੇ ਜਿਹੜੇ ਕਿ ਸਾਨੂੰ ਇਹ ਗੱਲ ਕਹਿੰਦੇ ਕਿ ਤਾਂ ਵੰਡੇ ਹੋਏ ਹਨ, ਇਹ ਤਾਂ ਐਦਾਂ ਹਨ, ਇਹ ਤਾਂ ਐਦਾਂ ਦੇ ਲੋਕ ਹਨ, ਇਹ ਤਾਂ ਗਰਮ ਧੜਿਆਂ ਵਾਲੇ ਹਨ, ਇਹ ਤਾਂ ਜੀ ਭਸੂੜੀ ਪਾਉਣ ਵਾਲੇ ਹਨ, ਜਿਨ੍ਹਾਂ ਨੇ ਇਹ ਸਾਡੇ ਬਾਰੇ ਰਾਏ ਬਣਾਈ ਆ, ਤੇ ਉਹਨਾਂ ਦੇ ਕਹਿਣੇ ਦੇ ਉੱਤੇ ਕੈਸੀ ਤਸਦੀਕ ਹੁੰਦੀ ਆ ਗੱਲ ਵੀ ਭਾਈ ਇਹ ਤਾਂ ਲੜਦੇ ਹੀ ਰਹਿੰਦੇ ਆ, ਇਹ ਤਾਂ ਝਗੜਦੇ ਹੀ ਰਹਿੰਦੇ ਆ, ਇਹਨਾਂ ਦੇ ਮਸਲੇ ਦਾ ਹੱਲ ਹੀ ਕੋਈ ਨਹੀਂਗਾ। ਸੋ ਸੋਚਣ ਵਿਚਾਰਨ ਵਾਲੀ ਗੱਲ ਹੈ ਕਿ ਮਸਲਾ ਖੜਾ ਕਿੱਥੇ ਜੇ ਆ। ਭਵਿੱਖ ਦੇ ਵਿੱਚ ਅਕਾਲੀ ਦਲ ਨੇ ਪੈਰਾਂ ਸਿਰ ਹੋਣਾ ਜਾਂ ਨਹੀਂ ਹੋਣਾ ਮੈਨੂੰ ਨਹੀਂ ਪਤਾ, ਅਕਾਲੀ ਦਲ ਨੂੰ ਕਿਸੇ ਨੇ ਵੋਟ ਪਾਉਣੀ ਜਾਂ ਨਹੀਂ ਪਾਉਣੀ ਮੈਨੂੰ ਨਹੀਂ ਪਤਾ। 6 ਮਹੀਨੇ ਬਾਅਦ ਜੇਕਰ ਅਕਾਲੀ ਦਲ ਦੀ ਨਵੇਂ ਸਿਰੋਂ ਚੋਣ ਹੁੰਦੀ ਆ, ਕੌਣ ਪ੍ਰਧਾਨ ਬਣੂ ਸਾਨੂੰ ਨਹੀਂ ਪਤਾ। ਹੋ ਸਕਦਾ ਵੀ ਕੋਈ ਬੰਦਾ ਵੋਟ ਪਾਵੇ ਨਾ, ਨੋਟਾ ਦੇ ਬਟਨ ਤੋਂ ਵੀ ਘਟ ਜਾ ਕਰਨ ਇਹਨਾਂ ਨੂੰ ਵੋਟਾਂ। ਪਰ ਜੇਕਰ ਆਪਣੇ ਮਨ ਦੇ ਵਿੱਚ ਹਰਖ ਹੈ, ਸਜ਼ਾ ਤਾਂ ਉਹਨਾਂ ਨੂੰ ਮਿਲ ਚੁੱਕੀ ਆ। ਤੁਸੀਂ ਦੇਖੋ 2007 ਤੋਂ ਲੈ ਕੇ 17 ਤੱਕ ਉਹਨਾਂ ਦੀ ਸਰਕਾਰ ਰਹੀ, ਤੇ ਉਸ ਤੋਂ ਬਾਅਦ ਅੱਜ ਅਕਾਲੀ ਦਲ ਹੈ ਕਿੱਥੇ ਜੇ? ਸਜ਼ਾ ਉਹਨਾਂ ਨੂੰ ਮਿਲ ਚੁੱਕੀ ਆ, ਇਸ ਤੋਂ ਵੱਡੀ ਸਜ਼ਾ ਕੋਈ ਹੈ ਨਹੀਂ। ਤੇ ਹੁਣ ਜਿਸ ਤਰੀਕੇ ਨਾਲ ਸਜ਼ਾਵਾਂ ਸਾਹਮਣੇ ਆ ਰਹੀਆਂ, ਉਹ ਭਾਈ ਵੀਡੀਓ ਦੇ ਰੂਪ ਦੇ ਵਿੱਚ, ਮੀਡੀਆ ਦੇ ਰੂਪ ਦੇ ਵਿੱਚ, ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ, ਇਸ ਤੋਂ ਵੱਡੀ ਸਜ਼ਾ ਕੋਈ ਹੈ ਨਹੀਂਗੀ। ਇਹ ਗੋਲੀਆਂ ਚਲਾਉਣ ਵਾਲਾ ਸਿਲਸਿਲਾ ਬੰਦ ਹੋਣਾ ਚਾਹੀਦਾ। ਅਸੀਂ ਬਹਿਬਲ ਕਲਾਂ ਦੇ ਵਿੱਚ ਜੋ ਗੋਲੀ ਚੱਲੀ ਉਹ ਵੀ ਗਲਤ ਆ, ਉਹਦੇ ਉੱਤੇ ਕਿਸੇ ਵੀ ਸਰਕਾਰ ਨੇ ਢੁਕਵੇਂ ਤਰੀਕੇ ਨਾਲ ਸੁਣਵਾਈ ਨਹੀਂ ਕੀਤੀ। ਪਰ ਮੇਰੀ ਪੰਜਾਬੀਆਂ ਨੂੰ ਇੱਕ ਬੇਨਤੀ ਆ, ਤੁਸੀਂ ਤਾਂ ਗੱਲ ਮੰਨਦੇ ਨਹੀਂ ਹੁੰਦੇ, ਪਰ ਉਦੋਂ ਮੇਰੀ ਗੱਲ ਬੜੀ ਸ਼ਿੱਦਤ ਨਾਲ ਮੰਨੀ। ਮੈਂ ਇੱਕ ਦਿਨ ਵੀਡੀਓ ਬਣਾ ਕੇ ਗੱਲ ਕਹੀ ਸੀ ਕਿ ਗਿੱਦੜਬਾਹੇ ਵਾਲਿਓ ਸੁਖਰਾਜ ਸਿੰਘ ਦਾ ਜਲੂਸ ਕੱਢ ਦਿਓ। ਤੁਸੀਂ ਕੱਢਤਾ, ਮੈਂ ਥੋੜੀ ਕੱਢਿਆ, ਮੇਰੀ ਤਾਂ ਵੋਟ ਹੀ ਹੈ ਨਹੀਂ ਉੱਥੇ, ਤੁਸੀਂ ਕੱਢਤਾ। ਉਹ ਵੀ ਤਾਂ ਬੇਅਦਬੀ ਦੇ ਮਾਮਲੇ 'ਚ ਲੜਾਈ ਲੜ ਰਿਹਾ। ਬੇਅਦਬੀ ਦੇ ਮਾਮਲੇ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨ ਵਾਲੇ ਲੋਕ, ਉਹਨਾਂ ਦੇ ਵਿੱਚ ਦੋ ਜਣਿਆਂ ਦੀ ਪੁਲਿਸ ਦੀ ਗੋਲੀ ਦੇ ਕਰਕੇ ਮੌਤ ਹੁੰਦੀ ਆ। ਉਹਨਾਂ ਦੇ ਵਿੱਚ ਇੱਕ ਕ੍ਰਿਸ਼ਨ ਭਗਵਾਨ ਸਿੰਘ ਆ। ਕ੍ਰਿਸ਼ਨ ਭਗਵਾਨ ਸਿੰਘ ਦਾ ਪੁੱਤ ਆ ਜਿਹੜਾ ਸੁਖਰਾਜ ਸਿੰਘ ਨਿਆਮੀ ਵਾਲਾ। ਸੁਖਰਾਜ ਸਿੰਘ ਨਿਆਮੀ ਵਾਲਾ ਨੇ ਗਿੱਦੜਬਾਹੇ ਤੋਂ ਐਤਕੀ ਚੋਣ ਲੜੀ, ਜ਼ਮੀਨੀ ਜਿਹੜੀ ਚੋਣ ਲੜੀ ਆ, ਤੁਸੀਂ ਉਹਦੀ ਜ਼ਮਾਨਤ ਤਾਂ ਕੀ ਜ਼ਬਤ ਕਰਾਉਣੀ, ਨੋਟਾ ਦੇ ਬਟਨ ਤੋਂ ਉਹਨੂੰ ਘੱਟ ਵੋਟਾਂ ਪਈਆਂ ਤੇ ਆਪਾਂ ਨੂੰ ਬੇਅਦਬੀ ਦਾ ਦੁੱਖ ਆ। ਇਹ ਵੀ ਦੇਖੋ ਨਾ, ਆਪਾਂ ਨੂੰ ਬੇਅਦਬੀ ਦਾ ਦੁੱਖ ਆ, ਇਸ ਕਰਕੇ ਨੋਟਾ ਦੇ ਬਟਨ ਤੋਂ ਘੱਟ ਵੋਟਾਂ ਪਾਈਆਂ। ਫਿਰ ਕਹਿ ਦਿੰਦੇ ਆ ਉਹ ਬੰਦਾ ਨਹੀਂ ਸਹੀ ਸੀ, ਉਹ ਤਾਂ ਪੈਸੇ ਇਕੱਠੇ ਕਰਦਾ ਸੀ। ਜਿਹੜੇ ਜਿਹੜੇ ਵੀ ਤੁਸੀਂ ਅੱਜ ਤੱਕ ਵੋਟਾਂ ਜਿਹਨੂੰ ਪਾਈਆਂ, ਉਹਨਾਂ ਨੇ ਕਦੇ ਨਹੀਂ ਪੈਸੇ ਇਕੱਠੇ ਕੀਤੇ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪਾਈਆਂ, ਉਹਨਾਂ ਦੇ ਵਿੱਚੋਂ ਤਾਂ ਕਦੇ ਕਿਸੇ ਨੇ 1 ਰੁਪਈਆ ਵੀ ਨਹੀਂ ਲਿਆ। ਫਿਰ ਇਹਦਾ ਮਤਲਬ ਇਹ ਲਾ ਲਓ, ਕਿਸੇ ਨੂੰ ਕੁਲਚੇ ਚੰਗੇ ਲੱਗੇ, ਕਿਸੇ ਨੂੰ ਸਮੋਸੇ ਚੰਗੇ ਲੱਗੇ, ਕਿਸੇ ਨੂੰ ਨੋਟ ਚੰਗੇ ਲੱਗੇ। ਉਹ ਵੀ ਲੋਕ ਹੈਗੇ ਜਿਹੜੇ ਕਿ ਨਿਰਪੱਖ ਤਰੀਕੇ ਨਾਲ ਵੋਟ ਪਾਉਂਦੇ ਆ, ਪਰ ਆਪਾਂ ਗਧਾ ਘੋੜਾ ਇੱਕੋ ਰੱਸੇ ਬੰਨਿਆ ਅੱਜ ਤੱਕ। ਮੈਂ ਨਹੀਂ ਕਹਿੰਦਾ ਵੀ ਭਾਈ ਉਹਨੂੰ ਵੋਟ ਪਾ ਦਿੰਦੇ ਤਾਂ ਬਹੁਤ ਕਮਾਲ ਦੀ ਗੱਲ ਹੁੰਦੀ, ਪਰ ਸਾਡੀਆਂ ਰਾਇਆਂ, ਸਾਡੀ ਸੋਚ ਜਿਸ ਤਰੀਕੇ ਦੀ ਬਣੀ ਹੋਈ ਆ, ਅਸੀਂ ਹਰ ਕਿਸੇ ਨੂੰ ਸ਼ੱਕ ਦੇ ਦਾਇਰੇ ਵਿੱਚ ਲੈ ਕੇ ਆਉਂਦੇ ਆ। ਬੇਅਦਬੀ ਦੇ ਮਾਮਲੇ ਤੇ ਦੁੱਖ ਪ੍ਰਗਟਾਉਂਦੇ ਆ, ਮੈਨੂੰ ਵੀ ਦੁੱਖ ਆ। ਜੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਨਾਲ ਕੁਝ ਛੇੜਖਾਨੀ ਕੀਤੀ ਜਾਵੇ, ਗੁਟਕਾ ਸਾਹਿਬ ਦੇ ਨਾਲ ਕੀਤੀ ਜਾਵੇ, ਮੈਨੂੰ ਬਹੁਤ ਦੁੱਖ ਹੋਊਗਾ। ਗੀਤਾ ਦੇ ਨਾਲ ਹੋਵੇ, ਕੁਰਾਨ ਸ਼ਰੀਫ ਨਾਲ ਹੋਵੇ, ਬਾਈਬਲ ਦੇ ਨਾਲ ਹੋਵੇ, ਇਹ ਬਹੁਤ ਵੱਡੇ ਗੁਨਾਹ ਹੈਗੇ ਆ। ਪਰ ਇਹ ਵੀ ਗੁਨਾਹ ਕਿ ਅਸੀਂ ਪੜ੍ਹੇ ਹੀ ਨਹੀਂ, ਇਹ ਵੀ ਗੁਨਾਹ ਕਿ ਪੜ੍ਹ ਕੇ ਅਸੀਂ ਅਮਲ ਕੀਤਾ ਹੀ ਨਹੀਂ, ਇਹ ਵੀ ਗੁਨਾਹ ਕਿ ਅਸੀਂ ਅੱਗੇ ਉਹਦਾ ਪ੍ਰਚਾਰ ਕਰ ਹੀ ਨਹੀਂ ਸਕੇ। ਗੁਨਾਹਗਾਰ ਅਸੀਂ ਸਾਰੇ ਹੀ ਕਿਤੇ ਨਾ ਕਿਤੇ ਹਾਂ, ਪਰ ਗੋਲੀ ਮਾਰ ਕੇ ਮਸਲੇ ਦਾ ਹੱਲ ਹੈ ਨਹੀਂਗਾ। ਗੋਲੀ ਮਾਰ ਕੇ ਜੇ ਮਸਲੇ ਦਾ ਹੱਲ ਹੁੰਦਾ, ਹੁਣ ਤੱਕ ਸਿੱਖੀ ਦੇ ਸਾਰੇ ਮਸਲੇ ਖਤਮ ਹੋ ਜਾਣੇ ਸੀ, ਹੁਣ ਤੱਕ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਣਾ ਸੀ। ਪਰ ਇਦਾਂ ਹੱਲ ਹੁੰਦਾ ਨਹੀਂ। ਇਦਾਂ ਅਸੀਂ ਆਪਣੀ ਭੜਾਸ ਕੱਢ ਸਕਦੇ ਹਾਂ, ਅਸੀਂ ਆਪਦਾ ਹਰਖ ਪ੍ਰਗਟਾ ਸਕਦੇ ਹਾਂ, ਅਸੀਂ ਆਪੇ ਯੋਧੇ ਬਣ ਸਕਦੇ ਹਾਂ। ਅਸੀਂ ਤਾਂ ਫਿਰ ਐਂ ਹੀ ਕਰਦੇ ਹੁੰਨੇ ਆ, ਗੱਲ ਕਹਿ ਸਕਦੇ ਹਾਂ, ਆਜੋ ਆਪਾਂ ਬੌਧਿਕ ਪੱਧਰ ਦੇ ਉੱਤੇ ਉੱਚੇ ਉੱਠੀਏ, ਸਾਨੂੰ ਕੌਣ ਵਰਤ ਰਿਹਾ। ਤੇ ਮੇਰੀ ਇੱਕ ਹੋਰ ਬੇਨਤੀ ਹੈ ਕਿ ਭਾਈ ਕਾਹਲੀ ਨਾ ਕਰਿਆ ਕਰੀਏ, ਇਹ ਤਾਂ ਜੀ ਆਪੇ ਹੀ ਹਮਲਾ ਕਰਵਾਇਆ, ਇਹ ਤਾਂ ਜੀ ਐਂ ਕਰਵਾਇਆ। ਪਹਿਲਾਂ ਆਪਾਂ ਕੁਝ ਘੰਟੇ ਹਰ ਗੱਲ ਦੀ ਪੜਤਾਲ ਕਰ ਲਿਆ ਕਰੀਏ ਤੇ ਫਿਰ ਆਪਣੀ ਰਾਏ ਬਣਾ ਕੇ ਅੱਗੇ ਤੋਂ ਅੱਗੇ ਪੋਸਟਾਂ ਪਾਉਣੀਆਂ ਸ਼ੁਰੂ ਕਰਿਆ ਕਰੀਏ। ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਇਹ ਆ। ਸਾਨੂੰ ਸਾਡੀ ਕਾਹਲੀ ਵੀ ਲੈ ਡੁੱਬੀ, ਸਾਨੂੰ ਸਾਡਾ ਸ਼ੱਕ ਵੀ ਲੈ ਡੁੱਬਿਆ, ਸਾਨੂੰ ਸਾਡੀ ਉਲਾਰਵਾਦੀ ਸੋਚ ਵੀ ਲੈ ਡੁੱਬੀ। ਅਸੀਂ ਹਰਲ ਹਰਲ ਕਰਦੇ ਕਿਸੇ ਦੇ ਵੀ ਪਿੱਛੇ ਤੁਰ ਪੈਂਦੇ ਵੀ ਹੀਰਾ ਇਹ ਆ, ਤੇ ਮਹੀਨੇ ਕੁ ਬਾਅਦ ਆਪਾਂ ਉਹਦੇ ਖਿਲਾਫ ਹੋ ਜਾਂਦੇ, ਕਹਿੰਦੇ ਹੀਰਾ ਨਹੀਂ ਸੀ, ਇੱਧਰਲੇ ਪਾਸੇ ਵਾਲਾ ਹੀਰਾ ਹੈਗਾ। ਆਪਾਂ ਹੀਰੇ ਦੀ ਚੋਣ ਵੀ ਸਹੀ ਤਰੀਕੇ ਨਾਲ ਕਰਿਆ ਕਰੀਏ। ਵੋਟ ਜਿਹਨੂੰ ਮਰਜ਼ੀ ਪਾਓ, ਪਾਰਟੀ ਜਿਹੜੀ ਮਰਜ਼ੀ ਬਚਾਓ, ਜਿਹਦੀਆਂ ਮਰਜ਼ੀ ਜੜ੍ਹਾਂ ਦੇ ਵਿੱਚ ਬਹਿ ਜਾਓ, ਤੁਹਾਡੀ ਇੱਛਾ, ਪਰ ਗੋਲੀ ਚਲਾਉਣੀ ਗਲਤ ਆ। ਦਰਬਾਰ ਸਾਹਿਬ ਦੇ ਬਾਹਰ ਬੈਠ ਕੇ ਸੇਵਾ ਕਰਨ ਵਾਲੇ ਬੰਦੇ ਦੇ ਉੱਤੇ ਗੋਲੀ ਚਲਾਉਣੀ ਗਲਤ ਆ। ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਵੀ ਸਾਂ, ਕਰਦੇ ਵੀ ਹਾਂ। ਬਾਕੀ ਸਭ ਦੇ ਆਪੋ ਆਪਣੇ ਵਿਚਾਰ ਆ।